ਹਾਂਜੀ, ਜਿਨ੍ਹਾਂ ਵੀਰਾਂ ਕੋਲੇ ਵੱਡੇ ਵੱਡੇ ਟਰੈਕਟਰ ਘਰੇ ਦੋ ਦੋ ਖੜ੍ਹੇ ਆ, ਵੱਡੇ ਵੱਡੇ ਉੱਤੇ ਲੱਗਿਆ ਸਾਊਂਡ ਸਿਸਟਮ, ਵੱਡੀਆਂ ਵੱਡੀਆਂ ਹਵੇਲੀਆਂ ਵਾਲੇ ਤੇ ਵਿੱਚ ਲੱਗਿਆ ਏਸੀ, ਸੋ ਉਹਨਾਂ ਉੱਤੇ ਮਾਨ ਸਰਕਾਰ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਆ। ਸੋ ਕਿਉਂ ਕੀਤੀ ਜਾ ਰਹੀ ਆ, ਸੋ ਇਹਦੇ ਬਾਰੇ ਆਪਾਂ ਕਰਦੇ ਹਾਂ ਗੱਲ। ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦਾ ਬੈਲ ਦਾ ਬਟਨ ਜ਼ਰੂਰ ਦਬਾ ਲਿਓ, ਤਾਂ ਜੋ ਤੁਹਾਨੂੰ ਆਪਣੇ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਹਾਂਜੀ, ਪਿਛਲੇ ਦਿਨੀ ਮਾਨ ਸਰਕਾਰ ਦੇ ਵੱਲੋਂ, ਭਗਵੰਤ ਮਾਨ ਵੱਲੋਂ ਇੱਕ ਬਿਆਨ ਜਾਰੀ ਹੋਇਆ, ਜਿਸ ਦੇ ਵਿੱਚ ਵੱਡੇ ਵੱਡੇ ਟਰੈਕਟਰਾਂ ਵਾਲਿਆਂ ਤੇ ਜਿਹੜੇ ਕਿ ਮਾਨ ਸਰਕਾਰ ਕਾਰਵਾਈ ਕਰਨ ਜਾ ਰਹੀ ਆ। ਸੋ ਕਿਉਂ ਕਰਨ ਜਾ ਰਹੀ ਆ? ਕਿਉਂਕਿ ਉਹ ਸਾਰੇ ਬੰਦੇ ਜਿਹੜੇ ਕਿ ਬੈਂਕਾਂ ਦੇ ਡਿਫਾਲਟਰ ਹੋ ਚੁੱਕੇ ਆ। ਸੋ ਉਹਨਾਂ ਨੇ ਬੈਂਕਾਂ ਦਾ ਪੈਸਾ ਨਹੀਂ ਮੋੜਿਆ ਜਿਨ੍ਹਾਂ ਵੀਰਾਂ ਨੇ, ਸੋ ਉਹਨਾਂ ਉੱਤੇ ਜਿਹੜੀ ਕਿ ਕਾਰਵਾਈ ਕਰੀ ਜਾਊਗੀ। ਸੋ ਮਾਨ ਸਰਕਾਰ ਦਾ ਕਹਿਣਾ ਗਾ, ਭਗਵੰਤ ਮਾਨ ਦਾ, ਕਿ ਜਿਨ੍ਹਾਂ ਕੋਲੇ ਵੱਡੇ ਵੱਡੇ ਟਰੈਕਟਰ ਆ, ਵੱਡੀਆਂ ਵੱਡੀਆਂ ਹਵੇਲੀਆਂ ਉਹਨਾਂ ਦੀਆਂ, ਸੋ ਵਿੱਚ ਲੱਗਿਆ ਏਸੀ, ਤੇ ਪਰ ਉਹ ਪੂਰੇ ਸਾਹੂਕਾਰ ਬੰਦੇ ਆ, ਵਾਧੂ ਪੈਸਾ ਅੱਗ ਲਾਇਆ ਨਹੀਂ ਮੁੱਕਦਾ, ਪਰ ਜਿਹੜੇ ਕਿ ਬੈਂਕਾਂ ਦੇ ਪੈਸੇ ਉਹ ਨੱਪੀ ਬੈਠੇ ਆ, ਬੈਂਕਾਂ ਦਾ ਜਿਹੜੇ ਕਿ ਡਿਫਾਲਟਰ ਹੋਏ ਬੈਠੇ ਆ। ਸੋ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਪਿਆਰ ਦੇ ਨਾਲ ਕਿਹਾ ਜਾਊਗਾ। ਸੋ ਉਸ ਤੋਂ ਬਾਅਦ ਜੇਕਰ ਕੋਈ ਉਹ ਜਿਹੜਾ ਬੈਂਕਾਂ ਦਾ ਪੈਸਾ ਵਾਪਸ ਨਹੀਂ ਕਰਦੇ, ਤਾਂ ਫਿਰ ਉਹਨਾਂ ਦੇ ਉੱਤੇ ਕੋਈ ਵੱਡੀ ਕਾਰਵਾਈ ਕੀਤੀ ਜਾਊਗੀ। ਸੋ ਇਹ ਭਗਵੰਤ ਮਾਨ ਦੇ ਵੱਲੋਂ ਜਿਹੜਾ ਕਿ ਬਿਆਨ ਸਾਹਮਣੇ ਆਇਆ। ਭਗਵੰਤ ਮਾਨ ਦਾ ਕਹਿਣਾ ਗਾ ਕਿ ਇੱਕ ਮੁਰਗੀ ਜਿੰਨੀ ਮੋਟੀ ਹੋਈ ਜਾਂਦੀ ਆ, ਸੋ ਆਂਡਾ ਉਨਾ ਹੀ ਛੋਟਾ ਹੋਈ ਜਾਂਦਾ। ਸੋ ਬੰਦਾ ਜਿੰਨਾ ਅਮੀਰ ਹੋਈ ਜਾਂਦਾ, ਸੋ ਉਨਾ ਹੀ ਕੰਜੂਸ ਹੋਈ ਜਾਂਦਾ। ਸੋ ਜਿਹੜਾ ਕਿ ਬੈਂਕਾਂ ਦੇ ਪੈਸੇ ਸਭ ਤੋਂ ਵੱਧ ਵੱਡੇ ਵੱਡੇ ਲੋਕਾਂ ਜਿਹੜੇ ਸਰਦੇ ਵਰਦੇ ਆ, ਸੋ ਉਹਨਾਂ ਨੇ ਹੀ ਜਿਹੜੇ ਕਿ ਰੱਖੇ ਹੋਏ ਆ। ਜਿਹੜੇ ਆਮ ਜ਼ਿਮੀਂਦਾਰ ਆ, ਛੋਟੇ ਆ, ਸੋ ਉਹਨਾਂ ਵੱਲੋਂ ਤਾਂ ਵਿਚਾਰਿਆਂ ਨੂੰ ਫਿਕਰ ਰਹਿੰਦਾ ਵੀ ਕਰਜ਼ਾ ਮੋੜਨਾ, ਤੇ ਉਹ ਕਰਜ਼ਾ ਮੋੜਦੇ ਵੀ ਆ, ਜੇ ਲੈਂਦੇ ਆ ਤਾਂ ਮੋੜਦੇ ਵੀ ਆ। ਪਰ ਜਿਹੜੇ ਵੱਡੇ ਵੱਡੇ ਆ, ਸੋ ਉਹ ਜਿਹੜਾ ਕਿ ਬਹੁਤ ਜ਼ਿਆਦਾ ਪੈਸਾ ਨੱਪ ਜਾਂਦੇ ਆ। ਸੋ ਭਗਵੰਤ ਮਾਨ ਦੇ ਵੱਲੋਂ ਉਹਨਾਂ ਉੱਪਰ ਵੱਡੇ ਵੱਡੇ ਟਰੈਕਟਰ, ਸਾਊਂਡ ਸਿਸਟਮ ਲੱਗੇ ਆ ਵੱਡੇ ਵੱਡੇ ਹਜ਼ਾਰਾਂ ਦੇ ਵਿੱਚ, ਪਰ ਉਹ ਜਿਹੜਾ ਕਿ ਪੈਸਾ ਬੈਂਕਾਂ ਦਾ ਨਹੀਂ ਮੋੜਦੇ, ਸੋ ਉਹਨਾਂ ਉੱਤੇ ਕਾਰਵਾਈ ਕਰਨ ਦੀ ਗੱਲ ਕੀਤੀ ਜਾ ਰਹੀ ਆ। ਸੋ ਜਿਨ੍ਹਾਂ ਵੀਰਾਂ ਦੇ ਕੋਈ ਅਜਿਹਾ ਸਿਸਟਮ ਹੈਗਾ ਗਾ, ਬੈਂਕਾਂ ਦਾ ਪੈਸਾ ਨਹੀਂ ਮੋੜਿਆ, ਸੋ ਆਪਣਾ ਲੈਣ ਦੇਣ ਸਹੀ ਕਰ ਲਓ। ਸੋ ਇਸ ਤੋਂ ਚੰਗਾ ਮੁੜ ਕੇ ਬਾਅਦ ਦੇ ਵਿੱਚ ਬੇਇੱਜ਼ਤੀ ਕਰਾਉਣ ਦੇ ਨਾਲੋਂ ਪਹਿਲਾਂ ਹੀ ਜਿਹੜਾ ਕਿ ਕਹਿੰਦੇ ਹੁੰਦੇ ਵੇਲਾ ਸੰਭਾਲਿਆ ਚੰਗਾ ਹੁੰਦਾ। ਸੋ ਉਹਨਾਂ ਕਿਸਾਨ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਆ, ਸੋ ਜਿਹੜੇ ਸਰਦੇ ਵਰਦੇ ਆ, ਸੋ ਆਪਣਾ ਜਿਹੜਾ ਕਿ ਆਪਣਾ ਸਾਰਾ ਸਿਸਟਮ ਆਪਣਾ ਕਲੀਅਰ ਕਰ ਲਓ। ਸੋ ਨਹੀਂ ਮਾਨ ਸਰਕਾਰ ਦੇ ਵੱਲੋਂ ਕੋਈ ਕਾਰਵਾਈ ਕੀਤੀ ਜਾਊਗੀ। ਸੋ ਸਾਰੇ ਵੀਰਾਂ ਨੂੰ ਅੱਜ ਦੀ ਜਿਹੜੀ ਕਿ ਇਹ ਵੱਡੀ ਖਬਰ ਸੀ, ਵੱਡੀ ਅਪਡੇਟ ਸੀ, ਸੋ ਉਹਨਾਂ ਵੀਰਾਂ ਨੂੰ ਧਿਆਨ ਦੇਣ ਸਾਰੇ। ਸੋ ਬਹੁਤ ਬਹੁਤ ਧੰਨਵਾਦ।